SYL ਤੇ ਦਿੱਲੀ 'ਚ ਹੋਈ ਅਹਿਮ ਬੈਠਕ, ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀ ਬੋਲੇ, ਚੰਗੇ ਮਾਹੌਲ 'ਚ ਹੋਈ ਚਰਚਾ। cm mann ਨੇ ਕਿਹਾ, ਜੇ ਇੰਡਸ ਤੋਂ ਮਿਲਿਆ ਪਾਣੀ ਤਾਂ ਦਿਆਂਗੇ ਅੱਗੇ, ਨਹੀਂ ਬਣੇਗੀ ਕੋਈ ਵੀ ਨਹਿਰ। ਪੰਜਾਬ ਰੋਡਵੇਜ ਤੇ ਪਨਬੱਸ ਮੁਲਾਜ਼ਮਾਂ ਦੀ ਸਰਕਾਰ ਨਾਲ ਸਹਿਮਤੀ ਤੇ ਸਸਪੈਂਸ, ਦੁਬਾਰਾ ਸ਼ੁਰੂ ਹੋਈ ਮੀਟਿੰਗ, ਆਪਣੀਆਂ ਮੰਗਾਂ ਨੂੰ ਲੈ ਕੇ 3 ਦਿਨ ਦੀ ਹੜਤਾਲ ਤੇ ਨੇ ਮੁਲਾਜ਼ਮ। ਨਿਊ ਵੇਅਰਵੈਲ ਦੇ ਮਾਲਿਕ ਦੇ ਕਤਲ ਦੀ ਨਵੀਂ ਸੀਸੀਟੀਵੀ ਆਈ ਸਾਹਮਣੇ, ਸੰਜੇ ਵਰਮਾ ਨੂੰ ਗੋਲੀਆਂ ਮਾਰ ਕੇ ਫਰਾਰ ਹੁੰਦੇ ਦਿਖੇ ਦੋ ਹਮਲਾਵਰ, ਕਾਰ 'ਚ ਬੈਠੇ ਸੰਜੇ ਵਰਮਾ ਦੇ ਬਿਲਕੁਲ ਨੇੜੇ ਆ ਕੇ ਮਾਰੀਆਂ ਗੋਲੀਆਂ। ਸੰਜੇ ਵਰਮਾ ਕਤਲਕਾਂਡ 'ਚ ਐਨਕਾਊਂਟਰ ਤੇ ਬੀਜੇਪੀ ਨੇ ਚੱਕੇ ਸਵਾਲ, ਸਿਰਸਾ ਬੋਲੇ, ਘਰੋਂ ਕੱਢ ਕੇ ਮਾਰੇ ਜਾ ਰਹੇ ਮਾਵਾਂ ਦੇ ਪੁੱਤ, ਐਨਕਾਊਂਟਰ ਦੀ ਹੋਵੇ ਸੀਬੀਆਈ ਜਾਂਚ। ਆਪ ਦਾ ਪਲਟਵਾਰ, ਬੀਜੇਪੀ ਪਾਲ ਰਹੀ ਹੈ ਗੈਂਗਸਟਰ। ਪੰਜਾਬ ਸਰਕਾਰ ਵੱਲੋਂ ਉਦਯੋਗਪਤੀਆਂ ਨੂੰ ਵੱਡੀ ਰਾਹਤ, ਦੋ ਅਹਿਮ ਪਾਲਿਸੀਆਂ ਦੀ ਨੋਟੀਫਿਕੇਸ਼ਨ ਕੀਤੀ ਜਾਰੀ, ਲੀਜ਼ ਹੋਲਡ ਨੂੰ ਫ੍ਰੀ ਹੋਲਡ ਪ੍ਰਾਪਰਟੀ ਬਦਲਣ ਦੀ ਨੀਤੀ ਲਾਗੂ। ਲੈਂਡ ਪੂਲਿੰਗ ਸਕੀਮ ਦਾ ਬੀਜੇਪੀ ਵੱਲੋਂ ਵਿਰੋਧ ਜਾਰੀ, ਕਿਹਾ ਸੂਬੇ ਨੂੰ ਬਰਬਾਦ ਕਰ ਦੇਵੇਗੀ ਪੰਜਾਬ ਸਰਕਾਰ ਦੀ ਇਹ ਨੀਤੀ, ਵਿਕਾਸ ਨਹੀਂ ਉਜਾੜੇ ਦਾ ਕਰੇਗੀ ਕੰਮ। ਬੇਅਦਬੀ ਤੇ ਨਵਾਂ ਕਾਨੂੰਨ ਬਣਾਉਣ ਤੇ ਬੋਲੇ ਐਸਜੀਪੀਸੀ ਪ੍ਰਧਾਨ ਐਡਵੋਕੇਟ ਧਾਮੀ, ਕਿਹਾ ਬੇਅਦਬੀ ਕਰਨ ਵਾਲੇ ਨੂੰ ਹੋਵੇ ਮੌਤ ਦੀ ਸਜ਼ਾ, ਬੇਅਦਬੀ ਦੇ ਮੁੱਦੇ ਤੇ ਨਾ ਹੋਵੇ ਸਿਆਸਤ। ਪੰਜਾਬ 'ਚ ਵੱਡੇ ਅੱਤਵਾਦੀ ਹਮਲੇ ਦੀ ਸਾਜ਼ਿਸ਼ ਨਾਕਾਮ, ਗੁਰਦਾਸਪੁਰ 'ਚ ਬਾਰਡਰ ਨੇੜਿਓਂ ਦੋ ਹੈਂਡ ਗ੍ਰਨੇਡ ਤੇ AK-47 ਬਰਾਮਦ, ਅੱਤਵਾਦੀ ਰਿੰਦਾ ਦੇ ਇਸ਼ਾਰੇ ਤੇ ਪਾਕਿਸਤਾਨ ਤੋਂ ਭੇਜੇ ਗਏ ਸੀ ਹਥਿਆਰ। ਦੇਸ਼ ਭਰ 'ਚ 10 ਕੇਂਦਰੀ ਟ੍ਰੇਡ ਯੂਨੀਅਨਾਂ ਦਾ ਹੱਲਾ ਬੋਲ, ਪੰਜਾਬ 'ਚ ਵੀ ਵੱਖ-ਵੱਖ ਵਿਭਾਗਾਂ ਦੇ ਕਰਮਚਾਰੀਆਂ ਨੇ ਕੀਤਾ ਪ੍ਰਦਰਸ਼ਨ, ਨਿੱਜੀਕਰਨ ਦੇ ਖਿਲਾਫ ਜਤਾਇਆ ਰੋਸ। ਸਤਿ ਸ਼੍ਰੀ ਅਕਾਲ, news18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, 7 ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਅਬੋਹਰ ਐਨਕਾਊਂਟਰ ਤੋਂ, ਜਿਸ ਨੇ ਪੰਜਾਬ ਦੀ ਸਿਆਸਤ ਨੂੰ ਗਰਮਾਇਆ ਹੋਇਆ ਹੈ। ਅਬੋਹਰ ਐਨਕਾਊਂਟਰ ਤੇ ਹੁਣ ਸਿਆਸੀ ਘਮਾਸਾਨ ਮਚ ਰਿਹਾ ਹੈ। ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਹੁਣ ਬੀਜੇਪੀ ਤੇ ਪਲਟਵਾਰ ਕੀਤਾ ਹੈ, ਕਿਉਂਕਿ ਬੀਜੇਪੀ ਨੇ ਇਸ ਐਨਕਾਊਂਟਰ ਤੇ ਸਵਾਲ ਚੱਕੇ ਤਾਂ ਆਮ ਆਦਮੀ ਪਾਰਟੀ ਨੇ ਬੀਜੇਪੀ ਨੂੰ ਜਵਾਬ ਦਿੱਤਾ। ਆਪ ਕਹਿ ਰਹੀ ਹੈ ਕਿ ਬੀਜੇਪੀ ਆਪਣੇ ਪਾਲੇ ਹੋਏ ਗੁੰਡਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਕਿਹਾ ਕਿ ਵਪਾਰੀ ਦਾ ਕਤਲ ਕਰਨ ਵਾਲੇ ਇੱਕ ਮੁੱਠ ਭੇੜ 'ਚ ਮਾਰੇ ਗਏ ਨੇ ਤੇ ਸਾਰੀ ਕਾਰਵਾਈ ਕਾਨੂੰਨ ਦੇ ਮੁਤਾਬਕ ਹੋਈ ਹੈ। ਬੀਜੇਪੀ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਇਹ ਸਵਾਲ ਚੁੱਕੇ ਸੀ ਕਿ ਘਰਾਂ 'ਚੋਂ ਕੱਢ ਕੇ ਨੌਜਵਾਨਾਂ ਨੂੰ ਮਾਰਿਆ ਗਿਆ ਹੈ। ਦੋ ਮੁੰਡਿਆਂ ਦੇ ਐਨਕਾਊਂਟਰ ਦੀ ਸੀਬੀਆਈ ਜਾਂਚ ਦੀ ਮੰਗ ਕੀਤੀ ਗਈ ਸੀ।
ਤਾਂ ਇਸ ਖਬਰ ਤੇ ਅਸੀਂ ਨਜ਼ਰ ਪਾਵਾਂਗੇ। ਉਧਰ ਚੰਡੀਗੜ੍ਹ ਦੇ ਵਿੱਚ ਮੀਟਿੰਗ ਚੱਲ ਰਹੀ ਹੈ, ਜਿਹੜੇ ਹੜਤਾਲੀ ਮੁਲਾਜ਼ਮ ਨੇ, ਸੁਣਦੇ ਆ ਕੀ ਕਹਿ ਰਹੇ।
ਅਸੀਂ ਇੱਕ ਪਰਿਵਾਰ ਦੇ ਜੀ ਹਾਂ। ਸਾਡੇ ਫਾਈਨਾਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਨਾਲ ਸਾਡੇ ਟਰਾਂਸਪੋਰਟ ਡਿਪਾਰਟਮੈਂਟ ਦੇ ਸੈਕਟਰੀ ਸਾਹਿਬ, ਡਾਇਰੈਕਟਰ, MD ਸਾਹਿਬ, ਸਾਰੇ ਅਫਸਰ ਸਾਹਿਬਾਨ ਨਾਲ ਸਨ ਤੇ ਜਿਹੜੀਆਂ ਸਾਡੇ ਭਰਾਵਾਂ ਦੀਆਂ, ਇਹਨਾਂ ਮੁਲਾਜ਼ਮਾਂ ਦੀਆਂ ਜੈਨੂਅਨ ਮੰਗਾਂ ਆ, ਉਹ ਤਕਰੀਬਨ ਸਾਡੀ ਸਹਿਮਤੀ ਬਣੀ ਆ ਵੀ ਉਹ ਹੱਲ ਹੋਣਗੀਆਂ। ਇਹਦੇ ਵਿੱਚ ਇੱਕ ਤੇ ਇਹ ਹੀ ਵੀ ਜਿਹੜੇ ਕਈ ਮੁਲਾਜ਼ਮ ਆ ਜਿਨ੍ਹਾਂ ਦੀਆਂ ਛੋਟੀਆਂ ਛੋਟੀਆਂ ਸ਼ਿਕਾਇਤਾਂ ਹੋਈਆਂ ਹੁੰਦੀਆਂ, ਜਿਵੇਂ 10, 20, 30, 40 ਰੁਪਈਏ ਤੱਕ, ਉਹ ਅਸੀਂ ਇਹੋ ਜਿਹੀ ਕੋਈ ਪਾਲਿਸੀ ਬਣਾਵਾਂਗੇ ਜਿਹੜਾ 40 ਰੁਪਈਏ ਤੱਕ ਆ, 10 ਤੋਂ ਲੈ ਕੇ 40 ਤੱਕ, ਉਹ 2 ਸਾਲ ਤੱਕ ਜੇ ਨਹੀਂ ਉਹਦੀ ਕੋਈ ਸ਼ਿਕਾਇਤ ਹੋਈ ਬੰਦੇ ਦੀ ਤੇ ਉਹ ਖਤਮ ਸਮਝੀ ਜਾਵੇ। ਉਹਦੇ ਤੋਂ ਅਗਾਂਹ 40 ਤੋਂ ਲੈ ਕੇ 80 ਤੱਕ ਜੇ 4 ਸਾਲ ਤੱਕ ਨਹੀਂ ਕੋਈ ਉਹਦੀ ਸ਼ਿਕਾਇਤ ਹੋਈ, 80 ਰੁਪਈਆਂ ਤੱਕ ਆ, ਤੇ ਉਹ ਵੀ ਖਤਮ ਕਰਾਂਗੇ, ਕਿਉਂਕਿ ਜੇ 4 ਸਾਲ 'ਚ ਕਿਤੇ ਉਹਦੇ ਕੋਲ ਗਲਤੀ ਹੋ ਗਈ ਆ ਤੇ ਉਹ ਜਦੋਂ ਸਾਰੀ ਉਮਰ ਹੀ ਉਹਦੀ ਬੋਲਦੀ ਰਹਿੰਦੀ ਹੈ, ਉਹਦੇ ਕਰਕੇ ਕਈ ਵਾਰ ਉਹ ਬੰਦੇ ਨੂੰ ਆਪਦੀ ਨੌਕਰੀ ਗਵਾਉਣੀ ਪੈਂਦੀ ਹੈ, ਉਹ ਬਲੈਕ ਲਿਸਟ ਹੋ ਜਾਂਦਾ ਬੰਦਾ। ਤੇ ਨਾਲ ਜਿਹੜੇ ਬੰਦਿਆਂ ਦਾ ਕੰਟਰੈਕਟ ਨਹੀਂ ਰੱਦ ਹੋਇਆ, ਉਹਨਾਂ ਬੰਦਿਆਂ ਨੂੰ ਜੋ ਕਾਨੂੰਨ ਅਨੁਸਾਰ ਬਣਦਾ ਉਹ ਉਹਨਾਂ ਬੰਦਿਆਂ ਨੂੰ ਆਪਾਂ ਬਹਾਲ ਕਰਾਂਗੇ, ਜਿਹੜੇ ਬੰਦਿਆਂ ਦਾ ਕੰਟਰੈਕਟ ਨਹੀਂ ਰੱਦ ਹੋਇਆ, ਜਿਹੜੇ ਬੰਦੇ ਸਸਪੈਂਡ ਨੇ। ਤੇ ਬਾਕੀ ਜਿਹੜੀ ਇਹਨਾਂ ਦੀ ਭਰਾਵਾਂ ਸਾਡਿਆਂ ਦੀ ਪਾਲਿਸੀ ਆ ਆਊਟਸੋਰਸ ਤੋਂ ਕੰਟਰੈਕਟ ਤੇ ਕੰਟਰੈਕਟ ਤੋਂ ਰੈਗੂਲਰ, ਉਹ ਜੋ ਵੀ ਸਾਡਾ ਕਾਨੂੰਨ ਅਨੁਸਾਰ ਹੋ ਸਕਦਾ ਹੋਊਗਾ, ਜੋ ਜੈਨੂਅਨ ਆ, ਉਹ ਅਸੀਂ ਇਹਨਾਂ ਭਰਾਵਾਂ ਦਾ ਜਿਹੜਾ ਉਹ ਹੱਲ ਕਰਾਂਗੇ। ਅਸੀਂ ਆਪ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਪਹਿਲੀ ਸੋਚ ਹੀ ਇਹ ਆ ਵੀ ਸਾਡੇ ਜਿਹੜੇ ਪੰਜਾਬ ਦੇ ਮੁਲਾਜ਼ਮ ਨੇ ਉਹ ਆਪਦੇ ਪਰਿਵਾਰਾਂ 'ਚ, ਆਪਦੇ ਭੈਣਾਂ ਭਰਾਵਾਂ 'ਚ ਨੌਕਰੀ ਜਿਹੜੀ ਉਹਨਾਂ ਦੀ ਸੇਫ ਹੋਵੇ ਤੇ ਉਹ ਆਪਦੇ ਬੱਚਿਆਂ ਨੂੰ, ਆਪਦੇ ਭੈਣਾਂ ਭਰਾਵਾਂ ਨੂੰ, ਆਪਦੇ ਰਿਸ਼ਤੇਦਾਰਾਂ ਨੂੰ ਚੰਗੇ ਤਰੀਕੇ ਦੇ ਨਾਲ, ਉਹਨਾਂ ਕੋਲ ਚੰਗੀ ਸੈਲਰੀ ਹੋਵੇ ਤੇ ਚੰਗੇ ਤਰੀਕੇ ਨਾਲ ਆਪਦੀ ਵਰਤੋਂ ਵਿਹਾਰ ਕਰ ਸਕਣ। ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਪਹਿਲੀ ਸਰਕਾਰ ਆ ਜਿਹਨੇ ਲੋਕਾਂ ਦੇ ਮਸਲੇ, ਮੁਲਾਜ਼ਮਾਂ ਦੇ ਮਸਲੇ, ਕਿਸਾਨਾਂ ਦੇ ਮਸਲੇ, ਹਰ ਵਰਗ ਦੇ ਮਸਲੇ ਹੱਲ ਕਰਨ ਦੀ ਕੋਸ਼ਿਸ਼ ਕੀਤੀ।
ਸਰ, ਕੱਲ ਹੜਤਾਲ ਦਾ ਕੀ ਬਣੂਗਾ? ਕੱਲ ਚੱਕਾ ਜਾਮ ਰਹੇਗਾ?
ਇਹ ਮੀਟਿੰਗ ਅਸੀਂ ਬੁੱਧਵਾਰ ਫੇਰ ਬਵਾਂਗੇ ਭਰਾਵਾਂ ਦੇ ਨਾਲ। ਬੁੱਧਵਾਰ ਦਾਸ, ਸਾਡੇ ਟਰਾਂਸਪੋਰਟ ਸੈਕਟਰੀ, ਡਾਇਰੈਕਟਰ ਪਨਬੱਸ, MD PRTC ਤੇ ਨਾਲ ਸਾਡੇ ਭਰਾ ਦੋਵੇਂ ਯੂਨੀਅਨਾਂ ਵਾਲੇ ਜਿਹੜੇ 25/11 ਵਾਲੇ ਆ ਤੇ ਨਾਲ ਸਾਡੇ ਦੂਜੇ ਕੰਟਰੈਕਟ ਵਾਲੇ ਵਰਕਰ ਆ, ਇਹ ਬਹਿਣਗੇ ਤੇ ਅਸੀਂ ਜਿਹੜੇ ਕੋਈ ਮਸਲੇ ਆ ਉਹਨਾਂ ਨੂੰ ਵਿਚਾਰ ਕੇ ਉਹਨਾਂ ਨੂੰ ਹੱਲ ਕਰਾਂਗੇ।
ਲੋਕ ਉਡੀਕ ਰਹੇ ਆ ਜੀ ਕਿ ਹੜਤਾਲ ਖਤਮ ਹੋ ਗਈ।
ਕੱਲ
ਇਹ ਹੜਤਾਲ ਬਾਰੇ ਇਹ ਦੱਸਣਗੇ ਮੇਰੇ ਭਰਾ।
ਨਹੀਂ, ਤੁਹਾਡੇ ਨਾਲ ਕੀ ਗੱਲ ਹੋਈ ਹੈ?
ਨਹੀਂ, ਇਹ
ਕੋਈ ਨਹੀਂ, ਉਹ ਦੱਸ ਦਿੰਦੇ ਆ ਕੋਈ ਨਹੀਂ।
ਖਤਮ ਕਰਨਗੇ ਕਿ ਨਹੀਂ?
ਨਾਲ ਹੀ ਖੜੇ ਨੇ।
ਰੇਸ਼ਮ ਜੀ।
ਇੱਕ ਮੀਟਿੰਗ ਸਾਡੀ ਹੋਰ ਜਿਹੜੀ ਸਾਡੀ ਸਬ ਕਮੇਟੀ ਆ, ਉਹਦੇ ਵਿੱਚ ਸਾਡੇ ਵਿੱਤ ਮੰਤਰੀ ਸਾਹਿਬ ਵੀ ਨੇ, ਨਾਲ ਸਾਡੇ ਫਾਈਨਾਂਸ ਸੈਕਟਰੀ ਵੀ ਨੇ। ਇੱਕ ਸਾਡੀ 28 ਤਰੀਕ ਨੂੰ ਉਹ ਮੀਟਿੰਗ ਵੀ ਹੋਊਗੀ। ਉਸ ਮੀਟਿੰਗ 'ਚ ਵੀ ਜਿਹੜੇ ਸਾਡੇ ਇਹ ਆਊਟਸੋਰਸ ਤੋਂ ਕੰਟਰੈਕਟ ਤੇ ਕੰਟਰੈਕਟ ਤੋਂ ਰੈਗੂਲਰ ਜੋ ਕਾਨੂੰਨ ਅਨੁਸਾਰ ਸੌਖੇ ਤਰੀਕੇ ਨਾਲ ਹੋ ਸਕਦਾ ਹੋਊਗਾ, ਅਸੀਂ ਉਹ ਪਾਲਿਸੀ ਇਹਨਾਂ ਦੀ ਬਣਾਵਾਂਗੇ। ਤੇ ਜਿਹੜੀ ਹੜਤਾਲ ਆ, ਉਹ ਹੜਤਾਲ ਇਹਨਾਂ ਭਰਾਵਾਂ ਨੇ ਖਤਮ ਕਰਤੀ ਆ। ਬੱਸਾਂ ਚੱਲਣਗੀਆਂ, ਹੁਣ ਤੋਂ ਹੀ ਚੱਲਣਗੀਆਂ ਬੱਸਾਂ ਤੇ ਰੈਗੂਲਰ ਬੱਸਾਂ। ਤੇ ਇਹਨਾਂ ਨੂੰ ਮੈਂ ਅਗਾਂਹ ਅਪੀਲ ਵੀ ਕੀਤੀ ਆ ਵੀ ਆਪਾਂ ਹੜਤਾਲ ਨਹੀਂ ਕਰਨੀ, ਜਿਹੜਾ ਕੋਈ ਮਸਲਾ ਆਪਾਂ ਬਹਿ ਕੇ ਹੱਲ ਕਰ ਲੈਣਾ। ਜੇ ਕੋਈ ਮੀਟਿੰਗ ਚਾਹੀਦੀ ਹੈ, ਕੋਈ ਨਹੀਂ ਮਸਲਾ ਹੱਲ ਹੁੰਦਾ, ਮੈਂ ਹਾਜ਼ਰ ਹਾਂ, 24 ਘੰਟੇ ਹਾਜ਼ਰ ਹਾਂ। ਮੇਰੇ ਪਰਿਵਾਰ ਨੇ, ਮੇਰੇ ਭੈਣਾਂ ਭਰਾ ਨੇ, ਮੈਂ ਕੋਈ ਇਹਨਾਂ ਦਾ ਮਾੜਾ ਨਹੀਂ ਕਰੂੰਗਾ, ਇਹਨਾਂ ਦਾ ਆਪਾਂ ਚੰਗਾ ਹੀ ਕਰਾਂਗੇ। ਇਹ ਜਦੋਂ ਮਰਜ਼ੀ ਆਉਣ। ਇਹਨਾਂ ਨੂੰ ਬਸ ਇਹੋ ਬੇਨਤੀ ਆ ਵੀ ਹੜਤਾਲ ਦਾ ਨੋਟਿਸ ਦੇ ਕੇ ਆਪਾਂ ਮੀਟਿੰਗ ਨਹੀਂ ਮੰਗਣੀ, ਮੀਟਿੰਗ ਆਪਾਂ ਉਹ ਮੰਗ ਲਈਏ, ਹੜਤਾਲ ਤੋਂ ਬਿਨਾਂ ਹੀ ਆਪਾਂ ਮਸਲੇ ਹੱਲ ਕਰ ਦਾਂਗੇ।
ਇਹਦਾ ਮਤਲਬ ਤੁਸੀਂ ਸਿੱਧਾ ਇਹਨਾਂ ਤੇ ਹੀ ਤੋਹਮਤ ਲਗਾ ਰਹੇ ਹੋ ਕਿ ਹਰ ਵਾਰ ਹੜਤਾਲ ਦਾ ਸੱਦਾ ਦਿੰਦੇ ਆ ਤੇ ਤੁਹਾਡੇ ਤੱਕ ਪਹੁੰਚਦੇ ਨੇ, ਕਿਉਂਕਿ ਹਰ ਵਾਰ ਜਦੋਂ ਹੜਤਾਲ ਦੀ ਕਾਲ ਆਉਂਦੀ ਹੈ, ਉਦੋਂ ਸਰਕਾਰ ਮੀਟਿੰਗ ਕਰ ਲੈਂਦੀ ਹੈ।
ਤੋਹਮਤ ਬੰਦੇ ਨਹੀਂ ਲਾਉਂਦੇ ਹੁੰਦੇ, ਤੋਹਮਤ ਨਹੀਂ ਲਾਈ, ਭਰਾ ਨੇ ਸਾਡੇ।
ਚਲੋ ਲਾ ਲਓ,
ਇਹੋ ਜਿਹੀ ਨਹੀਂ
ਰੇਸ਼ਮ
ਇੰਗਲਿਸ਼ ਵਰਡ ਲੈ ਲਓ।
ਰੇਸ਼ਮ ਜੀ।
ਰੇਸ਼ਮ ਜੀ, ਕਲੀਅਰ ਕਰ ਦਿਓ।
ਕਰ ਦਿਓ ਜਿਹੜੀ ਮੀਟਿੰਗ ਹੋਈ ਤੁਹਾਡੀ, ਤੁਸੀਂ ਲਾਲਜੀ ਜੀ ਨਾਲ ਹੀ।
ਇੱਕ ਮਿੰਟ, ਆਪਦਾ ਨਾਮ ਤੇ ਡੈਜ਼ਿਗਨੇਸ਼ਨ ਪੂਰਾ ਕਰਿਓ।
ਮੇਰਾ ਨਾਮ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ, ਪੰਜਾਬ roadways Punbus PRTC contract worker union Punjab. ਸੋ ਅੱਜ ਜਿਹੜੀ ਹੜਤਾਲ 25/11 ਜਥੇਬੰਦੀ ਵੱਲੋਂ ਕੀਤੀ ਗਈ ਸੀ, ਸੋ ਨਾਲ ਦੀਆਂ ਜਥੇਬੰਦੀਆਂ ਵੱਲੋਂ ਹਮਾਇਤ ਕੀਤੀ ਗਈ ਸੀ। ਉਹ ਹੜਤਾਲ ਅਸੀਂ ਪੀਆਰਟੀਸੀ ਤੇ ਪਨਬੱਸ ਵਿੱਚ ਕੀਤੀ ਸੀ, ਜਿਹਦਾ ਮੁੱਖ ਕਾਰਨ ਸੀ ਕਿ 1 ਜੁਲਾਈ 2024 ਨੂੰ ਮਾਣਯੋਗ ਮੁੱਖ ਮੰਤਰੀ ਜੀ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਸਾਡੀਆਂ 7 ਮੰਗਾਂ ਸੀ, ਚਾਹੇ ਉਹ ਕੱਚੇ ਮੁਲਾਜ਼ਮ ਪੱਕੇ ਕਰਨਾ ਸੀ, ਠੇਕੇਦਾਰ ਬਾਹਰ ਕੱਢਣਾ ਸੀ, ਕਿਲੋਮੀਟਰ ਸਕੀਮ ਬੱਸਾਂ ਬੰਦ ਕਰਨੀਆਂ ਸੀ, ਵਿਭਾਗ ਦੀਆਂ 10,000 ਸਰਕਾਰੀ ਬੱਸਾਂ ਪਾਉਣੀਆਂ ਸੀ। ਉਹ ਮੰਗਾਂ ਲਮਕਦੀਆਂ ਆ ਰਹੀਆਂ ਸੀਗੀਆਂ। ਸੋ ਕਿਤੇ ਨਾ ਕਿਤੇ ਅੱਜ ਉਸ ਗੱਲ ਤੇ ਸਹਿਮਤੀ ਬਣੀ ਹੈ, ਵਿੱਤ ਮੰਤਰੀ ਜੀ ਬੈਠੇ ਆ, ਜਿਹੜੀ ਪਾਲਿਸੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਤੇ ਆਊਟਸੋਰਸਿੰਗ ਵਾਲਿਆਂ ਨੂੰ ਕੰਟਰੈਕਟ ਤੇ ਕਰਨ ਦੀ ਬਣਾਈ ਜਾ ਰਹੀ ਹੈ ਵਿਭਾਗ ਵੱਲੋਂ, ਉਸ ਪਾਲਿਸੀ ਦੇ ਵਿੱਚ ਵੱਡਾ ਅੜਚਣ ਆ ਰਹੀ ਸੀ ਕਿ ਪਰਸੋਨਲ ਵਿਭਾਗ ਤੇ ਵਿੱਤ ਵਿਭਾਗ ਵੱਲੋਂ ਕਲੀਅਰ ਨਹੀਂ ਸੀ ਕੀਤਾ ਜਾ ਰਿਹਾ। ਸੋ ਵਿੱਤ ਮੰਤਰੀ ਜੀ ਵੱਲੋਂ ਸਪਸ਼ਟ ਕੀਤਾ ਗਿਆ ਕਿ ਦੋਨਾਂ ਵਿਭਾਗਾਂ ਦੇ ਜਿਹੜੇ ਸੈਕਟਰੀ ਨੇ, ਉਹਨਾਂ ਨੂੰ ਵਿੱਚ ਸ਼ਾਮਲ ਕਰਕੇ 15 ਦਿਨ ਦੇ ਵਿੱਚ ਵਿੱਚ ਦੋ ਮੀਟਿੰਗਾਂ ਕਰਕੇ ਉਹਨੂੰ ਫਾਈਨਲ ਕੀਤਾ ਜਾਏਗਾ ਤੇ ਅਗਲੀ ਮੀਟਿੰਗ 28 ਤਰੀਕ ਨੂੰ ਤੈਅ ਕੀਤੀ ਗਈ ਹੈ। 28 ਤਰੀਕ ਨੂੰ ਉਸ ਮੀਟਿੰਗ ਦੇ ਵਿੱਚ ਉਹ ਚੀਜ਼ ਫਾਈਨਲ ਕਰਕੇ ਆਊਟਸੋਰਸਿੰਗ ਨੂੰ ਕੰਟਰੈਕਟ ਤੇ ਤੇ ਕੰਟਰੈਕਟ ਨੂੰ ਰੈਗੂਲਰ ਕਰਨ ਵਾਲੀ ਜਿਹੜੀ ਪਾਲਿਸੀ ਕਿਸੇ ਪ੍ਰਕਿਰਿਆ ਤਹਿਤ ਬਣਾ ਕੇ ਉਹਨੂੰ 28 ਤਰੀਕ ਨੂੰ ਫਾਈਨਲ ਕਰਕੇ ਕੈਬਨਿਟ 'ਚ ਜਾ ਕੇ ਉਹਨੂੰ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਵਾਲੀ ਪ੍ਰਕਿਰਿਆ ਜਿਹੜੀ ਉਹ ਖਤਮ ਕੀਤੀ ਜਾਏਗੀ। ਕਹਿਣ ਤੋਂ ਭਾਵ ਵੀ ਮੁਲਾਜ਼ਮ ਰੈਗੂਲਰ ਕੀਤੇ ਜਾਣਗੇ। ਦੂਸਰੀਆਂ ਮੰਗਾਂ ਸੀ ਵਿਭਾਗ ਪੱਧਰ ਦੀਆਂ, ਜਿਨ੍ਹਾਂ ਦੇ ਵਿੱਚ ਸਾਡੇ ਮੁਲਾਜ਼ਮ ਜਿਨ੍ਹਾਂ ਦੀ ਮੌਤ ਹੋ ਚੁੱਕੀ ਉਹਨਾਂ ਨੂੰ ਬੈਨੀਫਿਟ ਮਿਲਣੇ ਜਾਂ ਜਿਹੜੇ ਮੁਲਾਜ਼ਮ ਕੱਢੇ ਗਏ ਉਹਨਾਂ ਨੂੰ ਬਹਾਲ ਕਰਨਾ, ਛੋਟੀਆਂ-ਛੋਟੀਆਂ ਨਜਾਇਜ਼ ਰਿਪੋਰਟਾਂ ਜਾਂ ਹੋਰ ਤਰੀਕੇ ਨਾਲ, ਜਾਂ ਕਹਿ ਸਕਦੇ ਕਿ ਜਿਹੜੀਆਂ ਵਿਭਾਗ ਦੀਆਂ ਸਰਕਾਰੀ ਬੱਸਾਂ ਪਾਉਣੀਆਂ ਜਾਂ ਵਿਭਾਗ ਦੇ ਵਿੱਚ ਟਿਕਟ ਮਸ਼ੀਨਾਂ ਖਰੀਦਣੀਆਂ ਜਾਂ ਹੋਰ ਮਸਲੇ ਸੀ, ਉਹਨਾਂ ਮਸਲਿਆਂ ਸੰਬੰਧੀ ਅੱਜ ਮੰਤਰੀ ਜੀ ਨਾਲ ਵਿਸਤਾਰ ਨਾਲ ਚਰਚਾ ਹੋਈ। ਉਸ ਚਰਚਾ ਤੋਂ ਬਾਅਦ ਮੰਤਰੀ ਜੀ ਨੇ ਫਾਈਨਲ ਕੀਤਾ ਕਿ ਮੰਗਲਵਾਰ ਨੂੰ ਬੈਠ ਕੇ ਉਹ ਮਸਲੇ ਆ ਜਿਹੜੇ ਬੁੱਧਵਾਰ ਦਾ ਟਾਈਮ ਦਿੱਤਾ ਗਿਆ, ਬੁੱਧਵਾਰ ਨੂੰ 3 ਵਜੇ ਬੈਠ ਕੇ ਉਹ ਮਸਲੇ ਜਿਹੜੇ ਵਿਭਾਗ ਪੱਧਰ ਤੇ ਉਹ ਸਾਰੇ ਮਸਲੇ ਹੱਲ ਕੀਤੇ ਜਾਣਗੇ।
ਬੁੱਧਵਾਰ 3 ਵਜੇ।
ਪਲੱਸ ਨਾਲ ਦੀ ਨਾਲ ਜਿਹੜੀਆਂ ਦੋ ਮੰਗਾਂ ਲਮਕਦੀਆਂ ਆ ਰਹੀਆਂ ਸੀ, 2023 ਤੋਂ ਕੰਟਰੈਕਟ ਵਾਲੇ ਮੁਲਾਜ਼ਮ ਬਹਾਲ ਕਰਨ ਦਾ ਪੱਤਰ ਸਰਕਾਰ ਵੱਲੋਂ ਜਾਰੀ ਸੀ, ਉਹ ਬਹਾਲ ਨਹੀਂ ਕੀਤੇ ਜਾ ਰਹੇ ਸੀ। ਉਹਨਾਂ ਮੰਤਰੀ ਜੀ ਨੇ ਅੱਜ ਜਿਵੇਂ ਤੁਹਾਡੇ ਸਾਹਮਣੇ ਵੀ ਜ਼ਿੰਮੇਵਾਰੀ ਚੱਕੀ ਆ ਕਿ ਉਹ ਮੁਲਾਜ਼ਮ ਜਿਹੜੇ ਕਾਨੂੰਨ ਮੁਤਾਬਕ ਜਿਨ੍ਹਾਂ ਦਾ ਕੰਟਰੈਕਟ ਰੱਦ ਨਹੀਂ, ਉਹ ਸਾਰੇ ਮੁਲਾਜ਼ਮ ਬਹਾਲ ਕੀਤੇ ਜਾਣਗੇ। ਸੋ ਇਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ, ਕਿਉਂਕਿ ਸਰਕਾਰ ਜੇ ਪੋਜ਼ਿਟਿਵ ਚੱਲੀ, ਅਸੀਂ ਪਹਿਲਾਂ ਵੀ ਹੜਤਾਲ ਦਾ ਨੋਟਿਸ ਭੇਜੀਏ ਚਾਹੇ ਵੈਸੇ ਰਾਬਤਾ ਬਣਾਈਏ, ਅਸੀਂ ਪਹਿਲਾਂ ਵੀ ਲਗਾਤਾਰ ਵਿਭਾਗ ਨਾਲ ਰਾਬਤਾ ਬਣਾਉਂਦੇ ਰਹੇ ਹਾਂ। ਸੋ ਜੇ ਕਿਤੇ ਅੱਜ ਸਰਕਾਰ ਨੇ ਪੋਜ਼ਿਟਿਵ ਕਦਮ ਚੁੱਕਿਆ ਤੇ ਅਸੀਂ ਵੀ ਆਪਣਾ ਪੋਜ਼ਿਟਿਵ ਰੁਖ ਅਪਣਾਉਂਦੇ ਹੋਏ, ਅਸੀਂ ਨਹੀਂ ਚਾਹੁੰਦੇ ਕਿ ਸਾਡਾ ਵਿਭਾਗ ਬੰਦ ਹੋਵੇ। ਅਸੀਂ ਇਹ ਹੜਤਾਲ ਹੈ ਜਿਹੜੀ ਆਪਣੀ ਸਾਰੀ ਕਮੇਟੀ ਨਾਲ ਰਾਏ ਕਰਨ ਤੋਂ ਬਾਅਦ ਹੜਤਾਲ ਜਿਹੜੀ ਉਹ ਸਮਾਪਤ ਕੀਤੀ ਆ। ਸੋ ਸਰਕਾਰ ਤੋਂ ਵੀ ਉਮੀਦ ਹੈ ਕਿ ਸਰਕਾਰ ਜਿਹੜੇ ਫੈਸਲੇ ਕੀਤੇ ਆ ਜਾਂ ਜਿਹੜੇ ਵਾਅਦੇ ਕੀਤੇ ਆ ਉਹਨਾਂ ਤੇ ਪੂਰਾ ਉਤਰੇਗੀ, ਕਿਉਂਕਿ ਪਹਿਲਾਂ ਵੀ ਇੱਕ ਸਾਲ ਦਾ ਸਮਾਂ ਬੀਤ ਗਿਆ, ਇੱਕ ਮਹੀਨੇ ਦੀ ਬਜਾਏ ਦੇਰੀ ਹੋਣ ਕਾਰਨ ਹੀ ਇਹ ਜਿਹੜੀ ਹੜਤਾਲ ਆ ਉਹ ਕਿਤੇ ਨਾ ਕਿਤੇ ਹੋਈ ਆ। ਅਧਿਕਾਰੀਆਂ ਵੱਲੋਂ ਜਾਂ ਕਹਿ ਸਕਦੇ ਆ ਕਿ ਮਹਿਕਮੇ ਦੇ ਜਿਹੜੇ ਅਫਸਰ ਨੇ, ਅਫਸਰਸ਼ਾਹੀ ਵੱਲੋਂ ਕਿਤੇ ਨਾ ਕਿਤੇ ਲਮਕਾਇਆ ਗਿਆ ਸੀ। ਸੋ ਅੱਜ ਜੇਕਰ ਸਰਕਾਰ ਨੇ ਜ਼ਿੰਮੇਵਾਰੀ ਚੱਕੀ ਤੇ ਉਹ ਸਰਕਾਰ ਦੀ ਜ਼ਿੰਮੇਵਾਰੀ। ਅਗਲੀ ਮੀਟਿੰਗ ਹੈ ਜਿਹੜੀ ਉਹ 28 ਤਰੀਕ ਨੂੰ ਵਿੱਤ ਮੰਤਰੀ ਜੀ ਨਾਲ ਹੈ ਤੇ ਉਸ ਤੋਂ ਪਹਿਲਾਂ ਬੁੱਧਵਾਰ ਨੂੰ ਵਿਭਾਗ ਦੀਆਂ ਮੰਗਾਂ ਹੱਲ ਕਰਨ ਸੰਬੰਧੀ ਮੀਟਿੰਗ ਆ। ਸੋ ਸਾਨੂੰ ਆਸ ਹੈ ਵੀ ਉਹ ਮਸਲੇ ਹੱਲ ਹੋਣਗੇ ਤੇ ਦੁਬਾਰਾ ਸਾਨੂੰ ਹੜਤਾਲ ਤੇ ਨਹੀਂ ਜਾਣਾ ਪਏਗਾ।
ਗਿੱਲ ਸਾਹਿਬ, ਮੰਤਰੀ ਸਾਹਿਬ ਨੇ ਤੁਹਾਡੇ ਸਾਹਮਣੇ ਕਿਹਾ, ਕਹਿੰਦੇ ਤੁਸੀਂ ਹੜਤਾਲਾਂ ਕਰਦੇ ਹੋ, ਫਿਰ ਸਾਨੂੰ ਮੀਟਿੰਗਾਂ ਕਰਨੀਆਂ ਪੈਂਦੀਆਂ।
ਉਹ ਅਸੀਂ ਸਪਸ਼ਟ ਕਰਤਾ ਜੀ, ਮੀਟਿੰਗਾਂ ਵੀ ਸਾਨੂੰ ਇਸ ਕਰਕੇ ਹੀ ਹੜਤਾਲ ਤੋਂ ਬਾਅਦ ਹੀ ਮੀਟਿੰਗ ਤੇ ਬੁਲਾਇਆ ਜਾਂਦਾ ਕਿਉਂਕਿ ਵਿਭਾਗ ਦੇ ਅਧਿਕਾਰੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਲਮਕਾਉਂਦੇ ਆ।
ਨਹੀਂ, ਤੁਸੀਂ ਮੇਰੇ ਕੋਲ ਆਇਆ ਕਰੋ ਜਦੋਂ ਮਰਜ਼ੀ, ਹੜਤਾਲ ਤੋਂ ਬਿਨਾਂ ਮਿਲਿਆ ਕਰੋ।
ਮੰਤਰੀ ਜੀ ਇਹ ਕਹਿ ਰਹੇ ਕਿ ਤੁਸੀਂ ਆਇਆ ਕਰੋ, ਪਰ ਨੋਟਿਸ ਭੇਜਣ ਦੇ ਬਾਵਜੂਦ 1 ਮਹੀਨਾ ਤੇ 40 ਦਿਨ ਹੋ ਗਏ ਆ, ਸਾਡੇ ਵਿਭਾਗ ਨੇ ਕੋਈ ਵੀ ਠੋਸ ਕਦਮ ਨਹੀਂ ਚੱਕਿਆ। ਕੁਝ ਮਸਲੇ ਅਜਿਹੇ ਸੀ ਜਿਹੜੇ ਅੱਜ ਹੀ ਮਸਲੇ ਵਿਭਾਗ ਹੱਲ ਕਰਕੇ ਲਿਆ ਸਕਦਾ ਸੀ, ਪਰ ਉਹਨੇ ਨਹੀਂ ਲਿਆਂਦੇ। ਪਰੰਤੂ ਫਿਰ ਵੀ ਮੰਤਰੀ ਜੀ ਨੇ ਜਿਹੜਾ ਭਰੋਸਾ ਦਿੱਤਾ ਵੀ ਅਸੀਂ ਬੁੱਧਵਾਰ ਹੱਲ ਕਰਾਵਾਂਗੇ, ਅਸੀਂ ਇਸ ਭਰੋਸੇ ਤੇ ਅੱਜ ਕਹਿ ਸਕਦੇ ਹਾਂ ਕਿ ਮੰਤਰੀ ਜੀ ਨੇ ਸਟੇਟਮੈਂਟ ਵੀ ਦਿੱਤੀ, ਇਸ ਕਰਕੇ ਅਸੀਂ ਇਸ ਹੜਤਾਲ ਨੂੰ ਸਮਾਪਤ ਕੀਤਾ।
ਹੁਣ ਉਮੀਦ ਕਰਦੇ ਹਾਂ ਕਿ ਅੱਗੇ ਨੂੰ ਤੁਸੀਂ ਹੜਤਾਲ ਕਰਨ ਤੋਂ ਪਹਿਲਾਂ ਮੀਟਿੰਗ ਦੇ ਲਈ ਕੋਈ ਆਪਦੇ ਵੱਲੋਂ ਕੋਸ਼ਿਸ਼ ਕਰੋਗੇ ਕਿ ਮੰਤਰੀ ਸਾਹਿਬ ਨਾਲ ਮੀਟਿੰਗ ਹੋ ਜਾਏ, ਕਿਉਂਕਿ ਲੋਕ ਬਹੁਤ ਖੱਜਲ ਹੁੰਦੇ ਆ, ਤੁਸੀਂ ਤਾਂ ਹੜਤਾਲ ਕਰਕੇ ਬੈਠ ਜਾਂਦੇ ਹੋ।
ਬੀਬੀਆਂ ਬੜੀਆਂ ਤੰਗ ਹੁੰਦੀਆਂ।
ਬਿਲਕੁਲ ਜੀ, ਅਸੀਂ ਪਹਿਲਾਂ ਵੀ ਰਾਬਤਾ ਬਣਾਉਂਦੇ ਰਹੇ ਹਾਂ, ਹੁਣ ਵੀ ਕੋਸ਼ਿਸ਼ ਕਰਾਂਗੇ ਕਿ ਹੜਤਾਲ ਦੀ ਨੌਬਤ ਨਾ ਆਵੇ, ਪਰ ਜੇ ਕਿਸੇ ਕਾਰਨ ਕਰਕੇ ਕੋਈ ਨੌਬਤ ਆਉਂਦੀ ਵੀ ਅਸੀਂ ਮੰਤਰੀ ਨਾਲ ਵੀ ਰਾਬਤਾ ਕਰਾਂਗੇ। ਤੁਹਾਡੇ ਥਰੂ ਵੀ ਅਸੀਂ ਪਹਿਲਾਂ ਵੀ ਪ੍ਰੈਸ ਬਿਆਨ ਜਿਹੜਾ ਵਾ ਮੀਡੀਆ ਰਾਹੀਂ ਵੀ ਅਸੀਂ ਇਹ ਖਬਰ ਤੁਹਾਨੂੰ ਦੇ ਚੁੱਕੇ ਸੀਗੇ। 19 ਤਰੀਕ ਨੂੰ ਅਸੀਂ ਪਿਛਲੇ ਮਹੀਨੇ ਦੀ 19 ਜੂਨ ਨੂੰ ਅਸੀਂ ਤੁਹਾਡੇ ਜ਼ਰੀਏ ਪ੍ਰੈਸ ਕਾਨਫਰੰਸ ਕਰਕੇ ਵੀ ਦੱਸ ਚੁੱਕੇ ਸੀ ਹੜਤਾਲ ਆ। ਸੋ ਮੀਟਿੰਗ ਅਸੀਂ ਤਾਂ ਇਹ ਕਹਾਂਗੇ ਵੀ ਕਿਤੇ ਅਫਸੋਸ ਦੀ ਗੱਲ ਹੈ ਕਿ ਮੀਟਿੰਗ ਅੱਜ ਹੜਤਾਲ ਹੋਣ ਤੋਂ ਬਾਅਦ ਹੋਈ ਆ। ਇਹੀ ਮੀਟਿੰਗ ਪਹਿਲਾਂ ਹੋ ਜਾਂਦੀ ਤੇ ਵਿਭਾਗ ਦਾ ਅੱਜ ਦਾ ਨੁਕਸਾਨ ਵੀ ਨਾ ਹੁੰਦਾ ਤੇ ਇਹੀ ਚੀਜ਼ ਪਹਿਲਾਂ ਬੈਠ ਕੇ ਨਿਬੜ ਸਕਦੀ ਸੀ।
ਰੇਸ਼ਮ ਜੀ, ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਕਾਫੀ ਕਾਗਜ਼ ਪੱਤਰ ਲੈ ਕੇ ਆਏ ਸੀ, ਉਹ ਕਾਗਜ਼ ਪੱਤਰਾਂ ਦੇ ਉੱਪਰ ਕੋਈ ਗੱਲਬਾਤ ਹੋਈ ਜਿਹੜੇ ਤੁਸੀਂ ਕਹਿੰਦੇ ਕਿ ਰਿਸ਼ਵਤ ਲੈਂਦੇ ਆ ਤੁਹਾਡੇ ਆਪਦੇ ਮਹਿਕਮੇ ਦੇ ਬੰਦੇ?
ਬਿਲਕੁਲ ਜੀ, ਬਿਲਕੁਲ ਜੀ, ਮੰਤਰੀ ਜੀ ਵੱਲੋਂ ਉਸ ਚੀਜ਼ ਦਾ ਸਾਨੂੰ ਭਰੋਸਾ ਦਿੱਤਾ ਗਿਆ ਕਿ ਤੁਸੀਂ ਉਹ ਸਾਰਾ ਕੁਝ ਲਿਖਤੀ ਡਾਕੂਮੈਂਟ ਦਿਓ, ਅਸੀਂ ਵਿਜੀਲੈਂਸ ਜਾਂਚ ਆਦਿ ਜਿਹੜੀਆਂ ਕਾਰਵਾਈਆਂ ਵਿਭਾਗੀ ਹੋਣੀਆਂ, ਉਹ ਕਰਾਈਆਂ ਜਾਣਗੀਆਂ। ਉਹ ਅਸੀਂ ਮੰਗਲਵਾਰ ਨੂੰ ਪੁਖਤਾ ਪ੍ਰੂਫ ਪਹਿਲਾਂ ਵੀ ਦੇ ਚੁੱਕੇ ਤੇ ਮੰਗਲਵਾਰ ਨੂੰ ਦੁਬਾਰਾ ਉਹ ਸਾਰੀ ਸ਼ਿਕਾਇਤ ਬਣਾ ਕੇ ਸਾਰੇ ਡਾਕੂਮੈਂਟ ਲੈ ਕੇ ਆਵਾਂਗੇ। ਤੇ ਸਾਨੂੰ ਉਮੀਦ ਹੈ ਕਿ ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਰਿਸ਼ਵਤਖੋਰਾਂ ਖਿਲਾਫ ਕਾਰਵਾਈ ਕਰ ਰਹੇ ਹਾਂ, ਤੇ ਸਾਨੂੰ ਉਮੀਦ ਹੈ ਵੀ ਸਾਡੇ ਵਿਭਾਗ 'ਚ ਵੀ ਉਹ ਕਾਰਵਾਈ ਹੋਏਗੀ। ਜਿਹੜੇ ਵਿਭਾਗ ਦੇ ਅਧਿਕਾਰੀ ਜਾਂ ਕਹਿ ਸਕਦੇ ਲੋਕ ਰਿਸ਼ਵਤ ਲੈ ਰਹੇ, ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਉਹਨਾਂ ਤੇ ਸਖਤ ਕਾਰਵਾਈ ਮੰਤਰੀ ਜੀ ਵੱਲੋਂ ਭਰੋਸਾ ਦਿੱਤਾ ਗਿਆ ਵੀ ਕੀਤੀ ਜਾਏਗੀ।
ਮੰਤਰੀ ਸਾਹਿਬ, ਹੜਤਾਲ ਵਾਲੇ ਦਿਨ ਚੱਲ ਕੇ ਵੇਖਿਓ, ਬਾਬੇ ਵੀ ਪਰੇਸ਼ਾਨ ਹੁੰਦੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਉਹ ਦੱਸਾਂ ਕਿਉਂ ਪਰੇਸ਼ਾਨ ਹੁੰਦੇ ਆ?
ਤੁਸੀਂ ਹੁਣ one to one ਕਰੋਗੇ ਆ ਦੱਸੋ।
ਜਿਹੜੇ ਪ੍ਰਾਈਵੇਟ ਵਾਲੇ ਆ, ਉਹ ਅੱਗੇ ਕਰ ਦਿੰਦੇ।
ਤਾਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦਾ ਭਰੋਸਾ ਮਿਲਿਆ ਔਰ ਹੜਤਾਲ ਖਤਮ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਟਰਾਂਸਪੋਰਟ ਮੁਲਾਜ਼ਮਾਂ ਦੀ ਹੜਤਾਲ ਖਤਮ ਕਰ ਦਿੱਤੀ ਗਈ ਹੈ ਔਰ ਬੱਸਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ ਜਾਂ ਸ਼ੁਰੂ ਹੋ ਜਾਣਗੀਆਂ। ਉਹਨਾਂ ਕਿਹਾ ਕਿ ਸਾਡੀ ਸਰਕਾਰ ਦੇ ਨਾਲ ਮੰਗਾਂ ਦੇ ਵਿੱਚ ਸਹਿਮਤੀ ਲਗਭਗ ਬਣੀ ਹੈ, ਅੱਗੇ ਇੱਕ ਦੋ ਮੀਟਿੰਗਾਂ ਹੋਰ ਹੋਣਗੀਆਂ ਤੇ ਉਸ ਤੋਂ ਬਾਅਦ ਫਿਰ ਸਰਕਾਰ ਆਖਰੀ ਫੈਸਲਾ ਲਏਗੀ, ਪਰ ਮੁਲਾਜ਼ਮਾਂ ਵੱਲੋਂ ਹੜਤਾਲ ਖਤਮ ਕਰਨ ਦਾ ਐਲਾਨ ਕਰ ਦਿੱਤਾ ਗਿਆ। ਪਹਿਲਾਂ ਹਰਪਾਲ ਚੀਮਾ ਤੇ laljit bhullar ਨਾਲ ਮੀਟਿੰਗ ਹੋਈ ਸੀ, ਉਸ ਤੋਂ ਬਾਅਦ ਹਰਪਾਲ ਚੀਮਾ ਮੀਟਿੰਗ ਚੋਂ ਚਲੇ ਗਏ, laljit bhullar ਦੇ ਨਾਲ ਇਹ ਮੀਟਿੰਗ ਚੱਲਦੀ ਰਹੀ, ਹੁਣ ਖਤਮ ਹੋਈ ਹੈ, ਜਿਸ ਦੇ ਵਿੱਚ ਉਹਨਾਂ ਭਰੋਸਾ ਦਿੱਤਾ ਉਹਨਾਂ ਦੀਆਂ ਮੰਗਾਂ ਮੰਨਣ ਦਾ, ਜਿਸ ਤੋਂ ਬਾਅਦ ਮੁਲਾਜ਼ਮਾਂ ਨੇ ਹੜਤਾਲ ਖਤਮ ਕਰਨ ਦਾ ਐਲਾਨ ਕਰ ਦਿੱਤਾ।
ਪਾਗਲ ਹੋ ਯਾਰ, ਪਹਿਲੀ ਵਾਰੀ ਵੇਖਿਆ ਤੁਸੀਂ।
ਸ਼ਾਂਤੀ, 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 ਦੁਬਾਰਾ।
ਕਰ ਲਓ ਸ਼ੁਰੂ।
ਹਾਂਜੀ।
ਜੀ ਭਾਈ, ਗੱਲ ਕੀ ਗੱਲਬਾਤ ਹੋਈ ਹੈ ਤੇ ਹੜਤਾਲ ਖਤਮ ਹੋਊਗੀ, ਸਹਿਮਤੀ ਬਣੀ ਹੈ?
ਬਿਲਕੁਲ, ਅੱਜ ਸਾਰੀਆਂ ਜਿੰਨੀਆਂ ਵੀ PRTC, PUNBUS, Punjab roadways, ਸਾਰੀਆਂ ਟਰਾਂਸਪੋਰਟ ਡਿਪਾਰਟਮੈਂਟ ਦੀਆਂ ਜਿੰਨੀਆਂ ਵੀ ਜਿਹੜੀਆਂ ਯੂਨੀਅਨ ਸੀਗੀਆਂ, ਉਹਨਾਂ ਸਾਰੀਆਂ ਯੂਨੀਅਨ ਦੇ ਨੁਮਾਇੰਦੇ ਅੱਜ ਦੀ ਮੀਟਿੰਗ 'ਚ ਹਾਜ਼ਰ ਹੋਏ ਸੀ ਔਰ ਮੇਰੇ ਨਾਲ ਮੇਰੇ ਕੈਬਨਿਟ ਦੇ ਕਲੀਗ ਭੁੱਲਰ ਸਾਹਿਬ ਹਾਜ਼ਰ ਹੋਏ ਸੀਗੇ, ਮੇਰੇ laljit bhullar ਜੀ। ਤੇ ਬਿਲਕੁਲ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਚਰਚਾ ਹੋਈ। ਕਈ ਕਮੇਟੀਆਂ ਬਣੀਆਂ ਹੋਈਆਂ ਨੇਗੀਆਂ, ਉਹਨਾਂ ਕਮੇਟੀਆਂ ਦੀ ਅੱਗੇ ਪ੍ਰੋਗਰੈਸ ਕੀ ਆ, ਕਿਉਂਕਿ ਕਈ ਵਾਰ ਪ੍ਰੋਗਰੈਸ ਖੜ ਜਾਂਦੀ ਹੈਗੀ। ਮੈਂ ਜਿਹੜੇ ਆਰਡਰ ਜਾਰੀ ਕੀਤੇ ਨੇ ਕਿ ਅਗਲੇ 15 ਤੋਂ ਲੈ ਕੇ 20 ਦਿਨਾਂ ਦੇ ਅੰਦਰ ਅੰਦਰ ਜਿਹੜੀਆਂ ਉਹ ਸਾਰੀਆਂ ਮੰਗਾਂ ਤੇ ਵਿਚਾਰ ਕਰਕੇ ਕੰਕਰੀਟ ਰਿਪੋਰਟ ਜਿਹੜੀ ਆ, ਇੱਕ ਰਿਪੋਰਟ ਜਿਹੜੀ ਆ ਸਬਮਿਟ ਕੀਤੀ ਜਾਵੇ ਤਾਂ ਕਿ ਕਮੇਟੀ ਜਿਹੜਾ ਉਹ ਤੇ ਫੈਸਲਾ ਲੈ ਸਕੇ। ਔਰ ਮੈਂ ਅਗਲੀ ਮੀਟਿੰਗ ਵੀ ਜਿਹੜੀ ਆ ਉਹ ਵੀ ਜਿੰਨੇ ਨੁਮਾਇੰਦੇ ਆਏ ਸੀ ਉਹਨਾਂ ਨੂੰ ਆਪਣੀ ਦਿੱਤੀ ਆ ਕਿ ਤੁਸੀਂ ਇਸ ਤੋਂ ਬਿਨਾਂ ਵੀ ਮੇਰੇ ਨਾਲ ਆ ਕੇ ਮੀਟਿੰਗ ਕਰੋ ਤਾਂ।
ਤਾਂ ਹਰਪਾਲ ਚੀਮਾ ਵੱਲੋਂ ਵੀ ਇਹ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਸੀ ਕਿ ਮੁਲਾਜ਼ਮਾਂ ਨੇ ਹੜਤਾਲ ਖਤਮ ਕਰਨ ਦਾ ਫੈਸਲਾ ਲਿਆ ਤੇ ਅਗਲੀਆਂ ਮੀਟਿੰਗਾਂ ਦੇ ਵਿੱਚ ਇਸ ਦਾ ਮੁਕੰਮਲ ਹੱਲ ਕੱਢ ਲਿਆ ਜਾਏਗਾ। ਤੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਬੋਹਰ ਦੇ ਵਿੱਚ ਪੁਲਿਸ ਮੁਕਾਬਲੇ 'ਚ ਮਾਰੇ ਗਏ ਦੋ ਮੁਲਜ਼ਮਾਂ ਨੂੰ ਲੈ ਕੇ ਸਿਆਸੀ ਮਾਹੌਲ ਭਖ ਗਿਆ। ਪੁਲਿਸ ਦੇ ਐਕਸ਼ਨ ਤੇ ਭਾਜਪਾ ਨੇ ਸਵਾਲ ਚੱਕੇ, ਜਿਸ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਕੀਤਾ।
ਅਬੋਹਰ ਦੇ ਵਿੱਚ ਕੱਪੜਾ ਵਪਾਰੀ ਦੇ ਕਤਲ ਮਾਮਲੇ 'ਚ ਪੁਲਿਸ ਨੇ ਵੱਡਾ ਐਕਸ਼ਨ ਕੀਤਾ। ਬੀਤੇ ਦਿਨੀ ਤਿੰਨ ਸ਼ੂਟਰਾਂ ਦੀ ਮਦਦ ਕਰਨ ਵਾਲੇ ਦੋ ਮੁਲਜ਼ਮਾਂ ਨੂੰ ਐਨਕਾਊਂਟਰ 'ਚ ਢੇਰ ਕਰ ਦਿੱਤਾ, ਜਿਸ ਤੇ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਦੀ ਸਿਆਸਤ ਗਰਮਾਈ ਹੈ। ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਚੰਡੀਗੜ੍ਹ ਪਹੁੰਚੇ। ਉਹਨਾਂ ਨੇ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਅਤੇ ਇਸ ਐਨਕਾਊਂਟਰ ਦੀ ਸੀਬੀਆਈ ਜਾਂਚ ਦੀ ਮੰਗ ਵੀ ਕਰ ਦਿੱਤੀ।
ਮੈਂ ਤੇ ਵੀ ਮੰਗ ਕਰੂੰਗਾ, ਪੰਜਾਬ ਨੂੰ ਪਹਿਲਾਂ ਕ੍ਰਿਮੀਨਲ ਨੂੰ ਨਹੀਂ ਰੋਕ ਪਾ ਰਹੇ, ਫਿਰ ਮਾਵਾਂ ਦੇ ਪੁੱਤ ਘਰਾਂ ਚੋਂ ਕੱਢ ਕੱਢ ਕੇ ਮਾਰਦੇ ਪਏ ਨੇ। ਇਹ ਪੰਜਾਬ ਨੂੰ ਇਹਨਾਂ ਨੇ ਇੱਕ ਪੁਲਿਸ ਸਟੇਟ ਬਣਾ ਦਿੱਤਾ ਏ। ਮੈਂ ਜ਼ਰੂਰ ਮੰਗ ਕਰੂੰਗਾ, ਜੇ ਭਗਵੰਤ ਮਾਨ ਜੀ ਸੱਚੇ ਸੁੱਚੇ ਨੇ ਤੇ ਆ ਜਿਹੜੇ ਦੋ ਮੁੰਡੇ ਮਾਰੇ ਨੇ ਇਨਕਾਊਂਟਰ ਦੇ ਉੱਤੇ, ਇਹਨਾਂ ਦੀ ਸੀਬੀਆਈ ਇਨਕੁਆਇਰੀ ਕਰਾ ਦੇਣ, ਪਤਾ ਲੱਗ ਜੂਗਾ।
ਬੀਜੇਪੀ ਦੇ ਸਵਾਲਾਂ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਵੀ ਕੀਤਾ। ਇਸ ਕੇਸ ਦੇ ਵਿੱਚ ਪੁਲਿਸ ਅਤੇ ਅਦਾਲਤ ਆਪਣਾ ਕੰਮ ਕਰ ਰਹੀ ਹੈ, ਦਾਅਵਾ ਵੀ ਕੀਤਾ।
ਇਹਨਾਂ ਲੋਕਾਂ ਨੇ ਇਸ ਤਰ੍ਹਾਂ ਕੀਤਾ, ਇਹਨਾਂ ਨੂੰ ਲੱਗਦਾ ਕਿ ਸ਼ਾਇਦ ਇਹ ਸਰਕਾਰ ਵੀ ਇਸ ਤਰ੍ਹਾਂ ਕਰਦੀ ਹੈ। ਇਹਨਾਂ ਨੂੰ ਤਾਂ ਇਸ ਤਰੀਕੇ ਦੀਆਂ ਗੱਲਾਂ ਆਉਂਦੀਆਂ ਕਿ ਜੋ ਕੁਛ ਇਹ ਕਰਦੇ ਰਹੇ ਆ, ਸ਼ਾਇਦ ਭਗਵੰਤ ਮਾਨ ਦੀ ਸਰਕਾਰ ਵੀ ਇਸ ਤਰ੍ਹਾਂ ਕਰਦੀ। ਨਹੀਂ, ਇਹ ਸਾਰੇ ਜਦੋਂ ਜਿਹੜਾ ਪੁਲਿਸ ਦਾ ਕੰਮ ਹੈ ਪੁਲਿਸ ਕਰੂਗੀ, ਜਿਹੜਾ ਕੋਰਟਾਂ ਦਾ ਕੰਮ ਹੈ ਉਹ ਕੋਰਟਾਂ ਕਰਨਗੀਆਂ। ਸਾਡਾ ਕੰਮ ਹੈ ਲੋਕਾਂ ਦੀ ਸੇਵਾ ਕਰਨਾ, ਲੋਕਾਂ ਦੇ ਸੇਵਾਦਾਰ ਬਣ ਕੇ ਸੇਵਾ ਕਰਨਾ, ਉਹ ਅਸੀਂ ਕਰ ਰਹੇ ਹਾਂ।
ਇਸ ਐਨਕਾਊਂਟਰ ਦੇ ਉੱਤੇ ਜਿੱਥੇ ਸਿਆਸਤ ਭਖੀ ਹੋਈ ਹੈ, ਤਾਂ ਉੱਥੇ ਇਸ ਮੁਕਾਬਲੇ 'ਚ ਮਾਰੇ ਗਏ ਪਟਿਆਲਾ ਦੇ ਪਿੰਡ ਮਰਦਾਪੁਰ ਦੇ ਰਹਿਣ ਵਾਲੇ ਜਸਪ੍ਰੀਤ ਸਿੰਘ ਦੇ ਪਰਿਵਾਰ ਨੇ ਸਵਾਲ ਚੁੱਕੇ ਨੇ ਤੇ ਪੁਲਿਸ ਮੁਲਾਜ਼ਮਾਂ ਤੇ ਉਸ ਨੂੰ ਰਾਤ ਨੂੰ ਘਰੋਂ ਲੈ ਕੇ ਜਾਣ ਦੇ ਇਲਜ਼ਾਮ ਲਗਾਏ।
7 ਤਰੀਕ ਨੂੰ ਸ਼ਾਮੀ ਰਾਤ ਨੂੰ ਲੈ ਗਏ 1:30 ਵਜੇ ਜੀ, 1:30 ਵਜੇ ਕਰੀਬ ਲੈ ਗਏ ਜੀ।
ਜਗਮੀਤ, ਕਿੰਨੇ ਕੁ ਬੰਦੇ ਆਏ ਤੇ ਕਿੰਨੀਆਂ ਗੱਡੀਆਂ ਸੀਗੀਆਂ?
7-8 ਗੱਡੀਆਂ ਸੀ ਜੀ, ਰਾਤ ਨੂੰ ਜੀ ਲੈ ਕੇ ਗਏ ਸੀ।
ਠੀਕ ਹੈ। ਕੀ ਕਹਿੰਦੇ ਸੀ?
ਕਿੰਨੇ ਕੁ ਵਜੇ ਦਾ ਸਮਾਂ ਸੀ?
1:30 ਵੱਜ ਰਿਹਾ ਸੀ ਜੀ।
ਕੀ ਦੱਸਿਆ ਕੀ ਤੁਹਾਨੂੰ ਵੀ?
ਸਾਨੂੰ ਕੁਛ ਨਹੀਂ ਦੱਸਿਆ ਜੀ, ਉਹਨਾਂ ਨੇ ਲੈ ਗਏ ਜੀ, ਉਹਨੂੰ ਕੁੱਟ ਮਾਰ ਕੇ ਲੈ ਗਏ ਜੀ।
ਜ਼ਿਕਰ ਖਾਸ ਹੈ ਕਿ 7 ਜੁਲਾਈ ਸੋਮਵਾਰ ਨੂੰ ਅਬੋਹਰ ਦੇ ਮਸ਼ਹੂਰ ਕੱਪੜਾ ਵਪਾਰੀ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਹਾਲਾਂਕਿ ਸ਼ੂਟਰਾਂ ਦੀ ਮਦਦ ਕਰਨ ਵਾਲਿਆਂ ਦਾ ਐਨਕਾਊਂਟਰ ਹੋ ਚੁੱਕਾ ਹੈ, ਪਰ ਸ਼ੂਟਰ ਫਿਲਹਾਲ ਪੁਲਿਸ ਦੀ ਪਹੁੰਚ ਤੋਂ ਬਾਹਰ ਨੇ। ਚੰਡੀਗੜ੍ਹ ਤੋਂ ਨਪਿੰਦਰ ਬਰਾੜ ਦੇ ਨਾਲ ਪਟਿਆਲਾ ਤੋਂ ਮਨੋਜ ਸ਼ਰਮਾ, news18 Punjab.
ਤੇ ਸਭ ਦੇ ਵਿਚਾਲੇ ਸੰਜੇ ਵਰਮਾ ਕਤਲकांਡ ਦੀ ਇੱਕ ਨਵੀਂ ਸੀਸੀਟੀਵੀ ਸਾਹਮਣੇ ਆਈ। ਸੰਜੇ ਵਰਮਾ ਨੂੰ ਇਸ ਸੀਸੀਟੀਵੀ ਦੇ ਵਿੱਚ ਸ਼ੂਟਰ ਗੋਲੀਆਂ ਮਾਰਦੇ ਦਿਖੇ। ਸੰਜੇ ਵਰਮਾ ਕਾਰ 'ਚ ਹੀ ਬੈਠੇ ਸੀ ਜਿਸ ਵੇਲੇ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਔਰ ਕਾਰ ਦੇ ਬਿਲਕੁਲ ਨੇੜੇ ਆ ਕੇ ਡਰਾਈਵਰ ਸਾਈਡ ਤੋਂ ਗੋਲੀਆਂ ਚਲਾਈਆਂ ਗਈਆਂ ਔਰ ਗੋਲੀਆਂ ਚਲਾ ਕੇ ਹਮਲਾਵਰ ਉੱਥੋਂ ਫਰਾਰ ਹੋ ਗਏ। i20 ਗੱਡੀ ਹੈ ਜਿਸ 'ਚ ਸਵਾਰ ਹੋ ਕੇ ਸੰਜੇ ਵਰਮਾ ਆਪਣੇ ਸ਼ੋਰੂਮ ਤੇ ਪਹੁੰਚੇ ਸੀ ਤੇ ਸ਼ੋਰੂਮ ਦੇ ਬਾਹਰ ਹੀ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਤੇ ਜ਼ਿਕਰ SYL ਦਾ, SYL ਤੇ ਦਿੱਲੀ ਦੇ ਵਿੱਚ ਕੇਂਦਰੀ ਮੰਤਰੀ ਦੇ ਨਾਲ ਦੋਨਾਂ ਸੂਬਿਆਂ ਦੇ ਮੁੱਖ ਮੰਤਰੀਆਂ ਦੀ ਮੀਟਿੰਗ ਹੋਈ। ਪੰਜਾਬ ਤੇ ਹਰਿਆਣਾ ਦੋਨਾਂ ਸੂਬਿਆਂ ਦੇ ਮੁੱਖ ਮੰਤਰੀ ਮੌਜੂਦ ਰਹੇ। CM Bhagwant Mann ਨੇ ਕਿਹਾ ਕਿ ਮੀਟਿੰਗ ਬਹੁਤ ਚੰਗੇ ਮਾਹੌਲ ਦੇ ਵਿੱਚ ਹੋਈ ਹੈ। ਜੇ ਚਨਾਬ ਤੋਂ ਤੇ ਰਾਵੀ ਤੋਂ ਪਾਣੀ ਮਿਲੇ ਤਾਂ ਅਸੀਂ ਅੱਗੇ ਦੇ ਦੇਵਾਂਗੇ। ਉਹਨਾਂ ਕਿਹਾ ਕਿ ਹਰਿਆਣਾ ਸਾਡਾ ਦੁਸ਼ਮਣ ਨਹੀਂ, ਸਾਡਾ ਛੋਟਾ ਭਰਾ ਹੈ। ਜੇ ਉੱਪਰੋਂ 23 MAF ਪਾਣੀ ਮਿਲ ਜਾਵੇ ਤਾਂ ਅਸੀਂ ਅੱਗੇ ਹਰਿਆਣਾ ਤੋਂ ਇਲਾਵਾ ਹੋਰ ਵੀ ਸਟੇਟਾਂ ਨੂੰ ਪਾਣੀ ਦੇ ਸਕਦੇ ਹਾਂ। ਉਹਨਾਂ ਕਿਹਾ ਕਿ SYL ਦਾ ਨਸੂਰ ਅਸੀਂ ਕਦੋਂ ਤੱਕ ਝੱਲਦੇ ਰਵਾਂਗੇ, ਅਸੀਂ ਝਗੜਾ ਖਤਮ ਕਰਨਾ ਚਾਹੁੰਦੇ ਹਾਂ।
काफी गंभीर विषय पर बातचीत हुई और बड़े अच्छे माहौल में हुई और एक उम्मीद थोड़ी बनी ये है कि जो ऊपर का पानी, जो इंडस ट्रीटी रद्द हुई है, उसमें से झेलम का तो हमारे पास नहीं आ सकता, झेलम का तो हमारा चैनल नहीं है, चनाब और रावी का आ सकता है। पौंग में, पौंग डैम में, रंजीत सागर और भाखड़ा में अगर उधर से हमें पानी मिल रहा है, उम्मीद है तो, क्योंकि चैनल तो पंजाब ही है, चैनल पंजाब है उस पानी का, तो हमें आगे करने में क्या दिक्कत रहेगी? हम तो भाई कन्हैया जी के वारिस हैं जिन्होंने दुश्मन को भी जंग में पानी पिलाया था। हरियाणा दुश्मन थोड़ी है, हरियाणा तो भाई है ना हमारा। एक ही पत्तन का पानी पीते हैं, हमारी रिश्ते पांच।
केंद्र मंत्री ने हाँ भरी है।
नहीं, उन्होंने कहा कि हम बिल्कुल जो है वो चैनल वो बंद नहीं करेंगे और जो पानी उनके पास जा रहा है, जो हमारा खून बहा रहे हैं, क्यों जा रहा है? पानी तो हमारा। तो ऐसा है, तो उन्होंने पॉजिटिव रिस्पांस दिया है, मैं उनका धन्यवाद भी करता हूँ पाटिल साहब का।
ਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਬੈਠਕ ਤੋਂ ਬਾਅਦ ਕਿਹਾ ਕਿ ਮੀਟਿੰਗ ਸਾਰਥਕ ਮਾਹੌਲ 'ਚ ਹੋਈ ਹੈ ਤੇ ਅਗਲੀ ਮੀਟਿੰਗ 5 ਅਗਸਤ ਨੂੰ ਦੁਬਾਰਾ ਹੋਏਗੀ।
के मुख्यमंत्री और अधिकारियों के साथ बैठ करके जो चर्चा हुई है, एक सार्थक चर्चा हुई और ये मुद्दा खत्म होना चाहिए। उसको लेकर के पंजाब के मुख्यमंत्री ने भी इस प्रकार की बात कही है क्योंकि लंबा नहीं चलना चाहिए और इसके ठीक परिणाम निकलेंगे, अच्छे परिणाम निकलेंगे, उसको लेकर के सार्थक चर्चा हुई।
बिल्कुल बिल्कुल, हरियाणा बिल्कुल, उन्होंने कहा है कि बैठ के बात करेंगे। 5 अगस्त को बात होगी, 13 को सुप्रीम कोर्ट, माननीय सुप्रीम कोर्ट में।
ਤੇ SYL ਨੂੰ ਲੈ ਕੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਨਹਿਰ ਕੋਈ ਨਹੀਂ ਬਣੇਗੀ ਔਰ ਪੰਜਾਬ ਦਾ ਹੱਕ ਕਿਤੇ ਨਹੀਂ ਜਾਣ ਦੇਵਾਂਗੇ। ਉਹਨਾਂ ਕਿਹਾ ਕਿ ਅਸੀਂ ਸਿਰਫ ਝਗੜਾ ਨਿਬੇੜਨਾ ਹੈ ਤੇ ਜਿਵੇਂ ਸਾਨੂੰ ਇੰਡਸ ਦਾ ਪਾਣੀ ਮਿਲੇਗਾ, ਅਸੀਂ ਅੱਗੇ ਹਰਿਆਣਾ ਜਾਂ ਦੂਸਰੇ ਸੂਬਿਆਂ ਦੇ ਨਾਲ ਉਸ ਨੂੰ ਸਾਂਝਾ ਕਰਾਂਗੇ।
ਨਹਿਰ ਨੂਰ ਬਣਾਉਣ ਦਾ ਕੋਈ ਐਦਾਂ ਦਾ ਮੁੱਦਾ ਨਹੀਂ। ਸਿੰਪਲ ਗੱਲ ਇਹ ਹੈ ਕਿ ਝਗੜਾ ਨਿਬੇੜੋ ਜੀ, ਕਿਵੇਂ ਕਰਨਾ ਹੈ। दो भाई हैं हम, पंजाब और हरियाणा, दो स्टेट थोड़ी हैं, एक ही थे पहले तो, बीच में दीवार आ गई।
ਤੇ ਹਾਲਾਂਕਿ ਇਸ ਤੋਂ ਪਹਿਲਾਂ ਹੋਈਆਂ 4 ਮੀਟਿੰਗਾਂ ਬੇਸਿੱਟਾ ਰਹੀਆਂ ਸੀ। ਪਹਿਲੀ ਮੀਟਿੰਗ 18 ਅਗਸਤ 2020 ਨੂੰ ਹੋਈ ਸੀ। ਉਸ ਤੋਂ ਬਾਅਦ ਦੂਸਰੀ ਮੀਟਿੰਗ 14 ਅਕਤੂਬਰ 2022 ਨੂੰ ਹੋਈ ਸੀ। ਤੀਜੀ ਮੀਟਿੰਗ 4 ਜਨਵਰੀ 2023 ਨੂੰ ਹੋਈ ਸੀ ਤੇ ਚੌਥੀ ਮੀਟਿੰਗ 9 ਜੁਲਾਈ 2025 ਨੂੰ ਹੋਈ ਹੈ। ਤੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਉਹਨਾਂ ਨੇ ਇਸ ਬੈਠਕ ਦੇ ਵਿੱਚ BBMB ਦੀ ਵੀ ਕੇਂਦਰੀ ਮੰਤਰੀ ਦੇ ਕੋਲ ਸ਼ਿਕਾਇਤ ਕੀਤੀ ਹੈ। ਉਹਨਾਂ ਕਿਹਾ ਕਿ ਅਸੀਂ ਕਿਹਾ ਕਿ BBMB ਨੂੰ ਸਾਡੇ ਤੇ ਕਿਉਂ ਥੋਪਿਆ ਗਿਆ, ਇਹ ਸਾਡੇ ਪਾਣੀ ਤੇ ਡਾਕਾ ਮਾਰਨ ਦੇ ਲਈ ਰੱਖੇ ਹੋਏ।
मैंने BBMB की मैंने शिकायत की कि सर हमारे ऊपर क्यों ये मतलब थोप रखे हैं ये लोग, मतलब हमारे पानी पर डाका मारने के लिए रखे हैं। पंजाब और हरियाणा 70% फुटबॉल में पंजाब और हरियाणा देता है, पानी आप हमको देते नहीं, फिर कैसे सर गमलों में उगाएंगे गेहूं, कैसे उगाएंगे फिर?
ਤੇ ਦੇਸ਼ ਭਰ ਦੇ ਵਿੱਚ ਇੱਕ ਦਿਨ ਲਈ 10 ਕੇਂਦਰੀ ਟ੍ਰੇਡ ਯੂਨੀਅਨਸ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਪੰਜਾਬ ਦੇ ਵਿੱਚ ਵੀ ਇਸ ਦਾ ਅਸਰ ਦਿਖਿਆ। ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਬਰਨਾਲਾ, ਜਲੰਧਰ, ਹੁਸ਼ਿਆਰਪੁਰ ਸਮੇਤ ਕਈ ਥਾਵਾਂ ਤੇ ਕਰਮਚਾਰੀਆਂ ਨੇ ਆਪਣਾ ਕੰਮ ਬੰਦ ਕਰਕੇ ਪ੍ਰਦਰਸ਼ਨ ਕੀਤਾ ਤੇ ਨਿੱਜੀਕਰਨ ਦੇ ਖਿਲਾਫ ਰੋਸ ਜਤਾਇਆ। ਕੇਂਦਰ ਸਰਕਾਰ ਤੋਂ ਬੇਰੁਜ਼ਗਾਰੀ ਖਤਮ ਕਰਨ ਤੇ ਕਰਮਚਾਰੀਆਂ ਦੀਆਂ ਮੰਗਾਂ ਪੂਰੀਆਂ ਕਰਨ ਦੀ ਮੰਗ ਕੀਤੀ ਗਈ। ਬਰਨਾਲਾ, ਜਲੰਧਰ, ਹੁਸ਼ਿਆਰਪੁਰ, ਸਮਾਣਾ, ਲੁਧਿਆਣਾ, ਨਵਾਂ ਸ਼ਹਿਰ ਦੀਆਂ ਤਸਵੀਰਾਂ ਸਾਹਮਣੇ।
ਮੁੱਖ ਮੁੱਖ ਮੰਗਾਂ ਜਿਹੜੀਆਂ ਉਹ ਆਮ ਲੋਕਾਂ ਨਾਲ ਸੰਬੰਧਿਤ ਹੈ, ਜਿਹਦੇ ਵਿੱਚ ਕਿ ਰਿਕਰੂਟਮੈਂਟ ਬੈਂਕਿੰਗ ਦੇ ਵਿੱਚ ਅਸੀਂ ਪਿਛਲੇ ਕਾਫੀ ਸਾਲਾਂ ਤੋਂ ਮੰਗ ਕਰ ਰਹੇ ਹਾਂ ਕਿ 2 ਲੱਖ ਦੇ ਤਕਰੀਬਨ ਵੈਕੈਂਸੀ ਜਿਹੜੀਆਂ ਪਬਲਿਕ ਸੈਕਟਰ ਬੈਂਕਸ ਜਿਹੜੀਆਂ ਖਾਲੀ ਪਈਆਂ ਨੇ, ਜਿਹਨਾਂ ਨੂੰ ਭਰਨ ਲਈ ਅਸੀਂ ਸੰਘਰਸ਼ ਵੀ ਕਰ ਰਹੇ ਹਾਂ, ਤਾਂ ਮੰਗ ਕਰ ਰਹੇ ਸਰਕਾਰ ਤੋਂ ਇਹਨਾਂ ਜਲਦੀ ਜਲਦੀ ਭਰੀ ਜਾਵੇ। ਮੁੱਖ ਮੁੱਖ ਮੰਗਾਂ ਜਿਹੜੀਆਂ ਉਹ ਆਮ ਲੋਕਾਂ ਨਾਲ ਸੰਬੰਧਿਤ ਹੈ, ਜਿਹਦੇ ਵਿੱਚ ਕਿ ਰਿਕਰੂਟਮੈਂਟ ਬੈਂਕਿੰਗ ਦੇ ਵਿੱਚ ਅਸੀਂ ਪਿਛਲੇ ਕਾਫੀ ਸਾਲਾਂ ਤੋਂ ਮੰਗ ਕਰ ਰਹੇ ਹਾਂ ਕਿ 2 ਲੱਖ ਦੇ ਤਕਰੀਬਨ।